ਮੇਰਾ ਖਿਆਲ ਹੈ ਵੀ ਰੋਜ਼ ਕੋਈ ਨਾ ਕੋਈ ਆਪਣੇ ਕਨੇ ਮੈਸੇਜ ਸਰਕਾਰ ਕੋ ਜਾਂਦਾ ਹੈ ਕਿ ਕੋਈ ਜਾਇਜ਼ ਗੱਲ ਹੈ ਕੋਈ ਜਾਇਜ਼ ਗੱਲ ਨਹੀਂ ਕੋਈ ਆਪਣੇ ਮਤਬੂਲ ਦੀ ਗੱਲ ਨਹੀਂ ਇੱਕ ਧਰਮ ਦੀ ਗੱਲ ਹੈ ਸਭ ਧਰਮ ਦੀ ਗੱਲ ਹੈ ਕਿ ਸਾਰੇ ਧਰਮਾਂ ਦੇ ਗੰਸਾਭ ਦੀ ਬੇਅਦਬੀ ਤੇ ਸਜ਼ਾ ਮਿਲਣੀ ਚਾਹੀਦੀ ਸਭ ਸਜ਼ਾ ਮਿਲਣੀ ਚਾਹੀਦੀ ਹੈ ਖਾਸ ਕਰਕੇ ਜਿੱਦੋਂ ਪੰਥ ਦੀ ਗੱਲ ਹੁੰਦੀ ਹੈ ਉਤੋਂ ਅੰਨਾ ਕੰਨੀ ਕੀ ਜਾਂਦੀ ਹੈ ਇੰਨੀਆਂ ਬੋਲੀਆਂ ਸਰਕਾਰਾਂ ਪਿੱਛੇ ਗੱਲ ਜੀ ਕੇ ਕਰੋਲ ਬਣਾਉਣਾ ਹੈ ਅਸੈਂਬਲੀ ਦੇ ਵਿੱਚ ਲੈਂਦਾ ਵੀ ਗਿਆ ਪਰ ਇੰਪਲੀਮੈਂਟ ਕਿਤੇ ਨਹੀਂ ਹੋਇਆ ਨਾ ਪੰਜਾਬ ਦੀ ਸਰਕਾਰ ਨਾ ਸੈਂਟਰ ਦੀ ਸਰਕਾਰ ਕੋਈ ਸਰਕਾਰ ਵੀ ਇਸ ਗੱਲ ਦੇ ਲਈ ਸੀਰੀਅਸ ਹੈ ਨਹੀਂ ਇਤਨਾ ਕਿਤੇ ਦੇਖੀਏ ਸਾਨੂੰ ਇਗਨੋਰ ਕੀਤਾ ਜਾਂਦਾ ਹੈ ਸਾਡੀ ਕਹੀ ਹੋਈ ਗੱਲ ਨੂੰ ਅਣਦੇਖੀ ਕਹਿ ਜਾਂਦਾ ਹੈ ਪਰ ਇਹ ਵੀ ਪਤਾ ਹੈ ਕਿ ਜਿੱਥੇ ਜਿੱਥੇ ਪੰਜਾਬ ਕਰਸ ਨੇ ਆਪਣੇ ਨਿਸ਼ਾਨ ਚੜਾਏ ਨੇ ਉੱਥੇ ਦੁਨੀਆ ਦੇ ਵਿੱਚ ਆਪਣਾ ਨਾਮ ਪੈਦਾ ਕੀਤਾ ਹੈ ਕਿਤੇ ਬਾਹਰਲੇ ਮੌਤੀ ਦੀ ਵਿੱਚ ਚਲੇ ਜਾਈਏ ਜੇ 2 ਘੰਟੇ ਕੋਈ ਬੰਦਾ ਪੁਟੈਸਟ ਕਰਕੇ ਗੁੰਗੇ ਵਿੱਚ ਵੀ ਖੜ੍ਹ ਜਾਵੇ ਤਾਂ ਸਰਕਾਰ ਪੁੱਛਣ ਆਉਂਦੀ ਹੈ ਕਿ ਕੀ ਗੱਲ ਕੀ ਤਕਲੀਫ ਹੈ ਕੀ ਤੁਸੀਂ ਚਾਹੁੰਦੇ ਹੋ ਕਿ ਮੇਰਾ ਤੁਹਾਡਾ ਮਸਲਾ ਹੱਲ ਹੋ ਜਾਂਦਾ ਪਰ ਇੱਥੇ ਸਾਲਾਂ ਦੇ ਸਾਲ ਹੋ ਗਏ ਉਹ ਵੀ ਕਿਤੇ ਇੱਕ ਖਤਰ ਨਹੀਂ ਦੋ ਖਤਰ ਨਹੀਂ ਸਾਈ ਦੁਨੀਆ ਦੇ ਲਈ ਅਸੀਂ ਤਾਂ ਇੱਕ ਮੈਸੇਜ ਦੇ ਰਹੇ ਹਾਂ ਕਿ ਕਿਸੇ ਵੀ ਕੌਮ ਦਾ ਕਿਸੇ ਵੀ ਧਰਮ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ ਗੁਰਦਾ ਉਰ ਦਾਸਾ ਲੇਕਿਨ ਐਡਾ ਬਣਾ ਪ੍ਰੋਟੈਸਟ ਮੇਰਾ ਖਿਆਲ ਹੈ ਵੀ ਦੁਨੀਆ ਦੇ ਵਿੱਚ ਕਿਤੇ ਮਿਲਦਾ ਨਹੀਂ ਆ ਸਾਡੇ ਗੁਰੂ ਸਾਹਿਬਾਨ ਨੇ ਤਾਂ ਸ਼੍ਰੀ ਗੁਰਦੇਵ ਸਾਹਿਬ ਜੀ ਦਾ 350 ਸ਼ਹੀਦੀ ਦੀਵਸ ਆਪਾਂ ਮਨਾਰ ਹੀ ਜਿਹਨੇ ਆਪਣੀ ਲਈ ਨਹੀਂ ਦੀ ਕਿਸੇ ਦੇ ਲਈ ਕੁਰਬਾਨੀ ਕੀਤੀ ਕਿਸੇ ਧਰਮ ਦੇ ਲਈ ਕੁਰਬਾਨੀ ਕੀਤੀ ਇਹੋ ਜੀ ਬਲਖਣ ਤਾਂ ਦੁਨੀਆ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਦੀ। چاہے ਅੱਜ ਦੀ ਗੱਲ ਨਹੀਂ ਕਰ ਰਹੇ ਪਰ ਫਿਰ ਵੀ ਮੈਨੂੰ 100% ਉਮੀਦ ਹੈ ਇਹ ਸਰਕਾਰ ਨੂੰ ਝੁਕਣਾ ਪੈਣਾ। ਇਹ ਕਾਨੂੰਨ ਬਣਾਉਣਾ ਪੈਂਦਾ ਹੈ ਆ ਜਾਇਜ਼ ਗੱਲ ਹੈ ਕੋਈ ਨਜਾਇਜ਼ ਗੱਲ ਨਹੀਂ ਹੈ। ਸਕਾਜੋਂ ਗੁਰੂ ਸਾਖਾ ਸਾਹਿਬ ਜੀ ਵਾਹਿਗੁਰੂ ਜੀ ਕਕਲ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਇੱਕ ਸਾਲ ਭਾਈ ਗੁਰਜੀਤ ਸਿੰਘ ਨੂੰ ਹੋ ਗਿਆ ਅ ਮੇਰਾ ਖਿਆਲ ਹੈ ਵੀ ਰੋਜ਼ ਕੋਈ ਨਾ ਕੋਈ ਆਪਣੇ ਕੋਲ ਨੂੰ ਮੈਸੇਜ ਸਰਕਾਰ ਕੋ ਜਾਂਦਾ ਹੈ ਕਿ ਕੋਈ ਜਾਇਜ਼ ਗੱਲ ਹੈ ਕੋਈ ਨਜਾਇਜ਼ ਗੱਲ ਨਹੀਂ ਕੋਈ ਆਪਣੇ ਮਤਬੂਲ ਦੀ ਗੱਲ ਨਹੀਂ ਇੱਕ ਧਰਮ ਦੀ ਗੱਲ ਹੈ ਸਭ ਧਰਮ ਦੀ ਗੱਲ ਹੈ ਕਿ ਸਾਰੇ ਧਰਮਾਂ ਦੇ ਗੰਸਾਭ ਦੀ ਬੇਅਦਬੀ ਦੀ سزا ਮਿਲਣੀ ਚਾਹੀਦੀ ਹੈ ਸਭ ਸਜ਼ਾ ਮਿਲਣੀ ਚਾਹੀਦੀ ਹੈ ਇਹਦੇ ਵਿੱਚ ਕਿਹਨੂੰ ਇਤਰਾਜ਼ ਹੋ ਸਕਦਾ ਹੈ ਕਿਹਦਾ ਹੋਇਆ ਪਰ ਸਰਕਾਰਾਂ ਨੂੰ ਨਹੀਂ ਚਾਹੁੰਦੀਆਂ ਇਹ ਗੱਲ ਖਾਸ ਕਰਕੇ ਜਿੱਥੋਂ ਪੰਥ ਦੀ ਗੱਲ ਹੁੰਦੀ ਹੈ ਉਥੋਂ ਅੰਨ੍ਹਾ ਕੰਨੀ ਕਰ ਜਾਂਦੀ ਹੈ ਇੰਨੀਆਂ ਭੋਲੀਆਂ ਸਰਕਾਰਾਂ ਪਿੱਛੇ ਗੱਲ ਜੀ ਕੇ ਕਾਨੂੰਨ ਬਣਾਉਣਾ ਹੈ ਐਸੈਂਬਲੀ ਦੇ ਵਿੱਚ ਲੈਂਦਾ ਵੀ ਗਿਆ ਪਰ ਇੰਪਲੀਮੈਂਟ ਕਿਤੇ ਨਹੀਂ ਹੋਇਆ ਨਾ ਪੰਜਾਬ ਦੀ ਸਰਕਾਰ ਨਾ ਸੈਂਟਰ ਦੀ ਸਰਕਾਰ ਕੋਈ ਸਰਕਾਰ ਵੀ ਇਸ ਗੱਲ ਦੇ ਲਈ ਸੀਰੀਅਸ ਹੈ ਨਹੀਂ ਨਹੀਂ ਤਾਂ ਕਿਤੇ ਕਿਤੇ ਬਾਹਰਲੇ ਮੁਲਕ ਦੇ ਵਿੱਚ ਚਲੇ ਜਾਈਏ ਜੇ ਦੋ ਘੰਟੇ ਕੋਈ ਬੰਦਾ ਪ੍ਰੋਟੈਸਟ ਕਰਕੇ ਗੁੰਗੇਚ ਵੀ ਖੜ੍ਹ ਦੇਵੇ ਤਾਂ ਸਰਕਾਰ ਪੁੱਛਣ ਆਉਂਦੀ ਹੈ ਕਿ ਕੀ ਗੱਲ ਕੀ ਤਕਲੀਫ ਹੈ ਕੀ ਤੁਸੀਂ ਚਾਹੁੰਦੇ ਹੋ ਕਿਵੇਂ ਤੁਹਾਡਾ ਮਸਲਾ ਹੱਲ ਹੋ ਸਕਦਾ ਹੈ ਪਰ ਇੱਥੇ ਸਾਲਾਂ ਦੇ ਸਾਲ ਹੋ ਗਏ ਉਹ ਵੀ ਕਿਤੇ ਇੱਕ ਖਤਰ ਨਹੀਂ ਦੋ ਖਤਰ ਨਹੀਂ ਸਾਹੀ ਦੁਨੀਆ ਦੇ ਵਿੱਚ ਅਸੀਂ ਤਾਂ ਇੱਕ ਮੈਸੇਜ ਦੇ ਰਹੇ ਹਾਂ ਕਿ ਕਿਸੇ ਵੀ ਕੌਮ ਦਾ ਕਿਸੇ ਵੀ ਧਰਮ ਦੀ ਬੇਇੱਜ਼ਤੀ ਨਹੀਂ ਹੋਣੀ ਚਾਹੀਦੀ ਗੁਰੂ ਨੂੰ ਗੁਰਦਾ ਉਹ ਤਾਂਸਾ ਲੈ ਕੇ ਐਡਾ ਬਣਾ ਪ੍ਰੋਟੈਸਟ ਮੇਰਾ ਖਿਆਲ ਹੈ ਵੀ ਦੁਨੀਆ ਦੇ ਵਿੱਚ ਕਿਤੇ ਮਿਲਦਾ ਨਹੀਂ ਆ ਸਾਡੇ ਗੁਰੂ ਸਾਹਿਬਾਨ ਨੇ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਿੱਦੀ ਦੀਪ ਸ਼ੱਪਾ ਮਨਾ ਰਹੇ ਜਿਨ੍ਹਾਂ ਨੇ ਆਪਣੇ ਲਈ ਨਹੀਂ ਕਿਸੇ ਦੇ ਲਈ ਕੁਰਬਾਨੀ ਕੀਤੀ ਕਿਸੇ ਧਰਮ ਦੇ ਲਈ ਕੁਰਬਾਨੀ ਕੀਤੀ ਇਹ ਹੈ ਜਿ ਬਲਖੜਤ ਦੁਨੀਆ ਦੇ ਵਿੱਚ ਤੁਹਾਨੂੰ ਕਿਤੇ ਨਹੀਂ ਮਿਲਦੀ ਜਿੱਡੀਆਂ ਕੁਰਬਾਨੀਆਂ ਸਿੱਖ ਧਰਮ ਦੇ ਵਿੱਚ ਨੇ ਚਾਹੇ ਆਪਾਂ ਆਜ਼ਾਦੀ ਦੀ ਲਈ ਗੱਲ ਕਰ ਲਈਏ ਜਾਂ ਇਸ ਮੁਲਕ ਨੂੰ ਅੱਗੇ ਵਧਣ ਦੇ ਵਿੱਚ ਗੱਲ ਕਰ ਲਈਏ ਦੁਨੀਆ ਦੇ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ ਪਰ ਫਿਰ ਵੀ ਕਿੰਨਾ ਕਿਤੇ ਦੇਖੀਏ ਸਾਨੂੰ ਇਗਨੋਰ ਕੀਤਾ ਜਾਂਦਾ ਹੈ ਸਾਡੀ ਕਹੀ ਹੋਈ ਗੱਲ ਨੂੰ ਅਣਦੇਖੀ ਕਿਹਾ ਜਾਂਦਾ ਹੈ ਪਰ ਇਹ ਵੀ ਪਤਾ ਹੈ ਕਿ ਜਿੱਥੇ-ਜਿੱਥੇ ਪੰਥਰ ਸਾਹਿਬ ਨੇ ਆਪਣੇ ਨਿਸ਼ਾਨ ਚੜਾਏ ਨੇ ਉੱਥੇ ਦੁਨੀਆ ਦੇ ਵਿੱਚ ਆਪਣਾ ਨਾਮ ਪੈਦਾ ਕੀਤਾ ਹੈ ਅੱਜ ਚਾਹੇ ਸਾਡੀ ਗੱਲ ਨਹੀਂ ਕਰ ਰਹੇ ਪਰ ਫਿਰ ਵੀ ਮੈਨੂੰ 100% ਉਮੀਦ ਹੈ ਕਿ ਸਰਕਾਰਾਂ ਨੂੰ ਝੁਕਣਾ ਪੈਣਾ ਹੈ ਇਹ ਕਾਨੂੰਨ ਬਣਾਉਣਾ ਪੈਂਦਾ ਹੈ ਆ ਜਾਇਜ਼ ਗੱਲ ਹੈ ਕੋਈ ਨਜਾਇਜ਼ ਗੱਲ ਨਹੀਂ ਹੈ ਸੋ ਮੈਂ ਸਾਰੇ ਨਹੀਂ ਕੋਈ ਹੱਤ ਮੰਨ ਕੇ ਮੇਰੀ ਬੇਨਤੀ ਹੈ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਹਦੇ ਵਿੱਚ ਕੋਈ ਦੋਰਾਇਆ ਨਹੀਂ ਹੋਣੀ ਚਾਹੀਦੀ ਸਾਰੇ ਇੱਕ رائے ਦੇ ਨਾਲ ਇਕੱਠੇ ਹੋ ਕੇ ਕੰਮ ਕਰੀਏ ਸਾਈ ਸੰਗਤ ਦਾ ਜੀ ਬਹੁਤ ਹਰ ਚਾਹ ਹਫਤੇ ਬਾਅਦ ਹੋਵੇ ਰੋਜ਼ ਹੋਵੇ ਸਾਲ ਬਾਅਦ ਹੋਵੇ ਬਹੁਤ ਉਸ਼ਾ ਦੇ ਨਾਲ ਆਉਣਿਓ ਉਸ ਗੱਲ ਦੇ ਲਈ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ